پاکستان ولوں افغانستان نوں جدوں جدوں ایہہ آکھیا گیا ہے کہ اپنی دھرتی پاکستان ਤੇ ਹਮਲੇ ਕਰਨ ਲਈ ਵਰਤਣ ਤੋਂ ਰੋਕ ਦਵੇ، ایہناں ਸਾਰੇ ਗਰੁੱਪਾਂ ਧੜਿਆਂ ਨੂੰ ਫੜੇ ਔਰ ایہناں ਦੇ ਉੱਤੇ ਨੱਥ ਪਾਏ ਜਿਹੜੇ ਪਾਕਿਸਤਾਨ ਆ ਕੇ ਹਮਲਾ ਕਰਦੇ ਨੇ। ਇਸਤੰਬੁਲ 'ਚ ਹੋਣ ਵਾਲੀ ਗੱਲਬਾਤ ਦੇ ਵਿੱਚ ਇੱਕ ਨੁਕਤਾ ਇਹ ਵੀ ਸਾਹਮਣੇ ਆਇਆ ਸੀ, ਜਿਹਦੇ ਵਿੱਚ ਤਾਲਿਬਾਨਾਂ ਨੇ ਆਖਿਆ ਸੀਗਾ ਕਿ ਅਸੀਂ ਇਹ ਲੋਕ ਜਿਹੜੇ ਇੱਥੋਂ ਪਾਕਿਸਤਾਨ ਜਾ ਕੇ ਹਮਲਾ ਕਰਦੇ ਨੇ, ਉਹ ਪਾਕਿਸਤਾਨ ਦੇ ਹਵਾਲੇ ਕਰਨ ਨੂੰ ਤਿਆਰ ਹਾਂ। ਜਿਹਦੇ ਤੇ ਹੁਣ ਪਾਕਿਸਤਾਨ ਦੇ ਫਾਰਨ ਆਫਿਸ ਦਾ ਸਰਕਾਰੀ ਪੱਧਰ ਤੇ ਬਿਆਨ ਸਾਹਮਣੇ ਆਇਆ ਹੈ ਕਿ ਪਾਕਿਸਤਾਨ ਨੇ ਕਦੀ ਵੀ ਅਫਗਾਨਿਸਤਾਨ 'ਚ ਕਿਸੇ ਹਕੂਮਤ ਦੇ ਨਾਲ ਗੱਲਬਾਤ ਕਰਨ ਤੋਂ ਇਨਕਾਰ ਨਹੀਂ ਕੀਤਾ। ਕੋਈ ਵੀ ਹਕੂਮਤ ਉੱਥੇ ਹੋਵੇ, ਭਾਵੇਂ ਤਾਲਿਬਾਨ ਦੀ ਜਾਂ ਦੂਸਰੇ ਧੜਿਆਂ ਦੀ, ਅਸੀਂ ਉਹਨਾਂ ਨਾਲ ਗੱਲਬਾਤ ਕੀਤੀ, ਪਰ ਪਾਕਿਸਤਾਨ ਕਿਸੇ ਦਹਿਸ਼ਤਗਰਦ ਜਾਂ ਅੱਤਗਰਦ ਗਰੁੱਪ ਦੇ ਨਾਲ ਗੱਲਬਾਤ ਨਹੀਂ ਕਰੇਗਾ, ਭਾਵੇਂ ਉਹ ਤਹਿਰੀਕ ਤਾਲਿਬਾਨ ਪਾਕਿਸਤਾਨ ਵਾਲੇ ਹੋਣ ਜਾਂ ਬਲੋਚ liberation army. Baloch liberation army ਉਹੀ ਗਰੁੱਪ ਹੈ ਜਿਹੜਾ ਬਲੋਚਿਸਤਾਨ ਦੇ ਵਿੱਚ ਅੱਤਗਰਦੀ ਦੇ ਵਕੂਏ ਨੇ ਜਿਹੜੇ ਜਾਂ ਮਾਮਲੇ ਨੇ ਜਿਹੜੇ, ਉਹਨਾਂ ਦੇ ਪਿੱਛੇ ਹੈ। ਪਾਕਿਸਤਾਨੀ ਫਾਰਨ ਆਫਿਸ ਦੇ ਤਰਜਮਾਨ ਅੰਦਰਾਬੀ ਹੋਣਾਂ ਦਾ ਆਖਣਾ ਸੀਗਾ ਕਿ ਪਾਕਿਸਤਾਨ ਇਹ ਕਹਿੰਦਾ ਹੈ ਕਿ ਜੇ ਅਫਗਾਨਿਸਤਾਨ ਵਾਕਈ ਮੁਖਲਸ ਆ ਔਰ ਇਹਨਾਂ ਲੋਕਾਂ ਨੂੰ ਪਾਕਿਸਤਾਨ ਦੇ ਸਪੁਰਦ ਕਰਨਾ ਚਾਹੁੰਦਾ ਹੈ ਤੇ ਅਸੀਂ ਇਹੋ ਜਿਹੇ ਪਾਕਿਸਤਾਨੀਆਂ ਨੂੰ ਲੈਣ ਲਈ ਤਿਆਰ ਹਾਂ, ਪਰ ਅਫਗਾਨਿਸਤਾਨ ਹਵਾਲਗੀ ਕਰਨਾ ਚਾਹੁੰਦਾ ਹੈ ਤੇ ਉਹ ਸਰਹੱਦ ਦੇ ਉੱਤੇ ਆ ਕੇ ਬਕਾਇਦਾ ਉਸ ਤਰੀਕੇ ਦੇ ਨਾਲ ਕਰੇ ਜਿੱਦਾਂ ਇੰਟਰਨੈਸ਼ਨਲੀ ਇੱਕ ਮੁਲਕ ਦੂਸਰੇ ਮੁਲਕ ਦੇ ਸ਼ਹਿਰੀਆਂ ਨੂੰ ਉਸ ਮੁਲਕ ਦੇ ਸਪੁਰਦ ਕਰਦਾ ਹੈ। ਅਫਗਾਨਿਸਤਾਨ ਇਹਨਾਂ ਲੋਕਾਂ ਨੂੰ ਜਦੀਦ ਅਸਲੇ ਦੇ ਨਾਲ ਮੁਸੱਲਹ ਕਰਕੇ, ਆਪ ਮਾਰੂ ਜੈਕਟਾਂ ਪਵਾ ਕੇ ਜੇ ਪਾਕਿਸਤਾਨ ਦੇ ਹਵਾਲੇ ਕਰਨ ਦੀ ਗੱਲ ਕਰਦਾ ਹੈ ਕਿ ਉਹ ਇੱਕ ਹਮਲਾ ਆਵਰ ਬਣ ਕੇ ਆਣ ਔਰ ਸਾਡੀ ਫੋਰਸਿਸ ਤੇ ਹਮਲਾ ਕਰਨ, ਤੇ ਇਹ ਕਾਬਿਲ ਕਬੂਲ ਨਹੀਂ। ਅਫਗਾਨਿਸਤਾਨ ਇਸ ਮਾਮਲੇ ਨੂੰ ਪਨਾਹ ਗੁਜ਼ੀਨਾਂ ਦਾ ਰੰਗ ਦੇਣਾ ਚਾਹੁੰਦਾ ਹੈ, ਜੋ ਕਿ ਗਲਤ ਹੈ। ਇਹ ਪਨਾਹ ਗੁਜ਼ੀਨ ਨਹੀਂ, ਇਹ ਅੱਤਗਰਦ ਨੇ।